हर इंसान को पैसा चाहिए, वो किसी जरिए कमा रहे हो, वो ये नहीं देख रहे भाई किसी के बच्चा, किसी का फैमिली, वो उसको इंस्टाग्राम को देख रहा है, वो उस पर क्या प्रभाव पड़ेगा।
ਹੂੰ ਹੂੰ ਹੂੰ
ਪਹਿਲਾਂ ਤਾਂ ਮੈਂ ਤੁਹਾਨੂੰ ਬੇਨਤੀ ਇਹ ਕਰੂੰਗਾ ਕਿ ਉਹਨੂੰ ਕਮਲ ਕੌਰ ਨਾ ਕਿਹਾ ਜਾਵੇ, ਉਹਦਾ ਸਹੀ ਨਾਮ ਲਓ ਜੋ ਉਹਦਾ ਨਾਂ ਹੈਗਾ ਕੰਚਨ ਕੁਮਾਰੀ।
ਜੀ।
ਐ ਮਤਲਬ ਇਹ ਮਸ਼ਹੂਰੀ ਹੋਣ ਤੋਂ ਬਾਅਦ ਜੋ ਮੈਂ ਸਰਚ ਕੀਤਾ, ਠੀਕ ਹੈ ਜੀ, ਕਿਉਂਕਿ ਜਦੋਂ ਇਹੋ ਜਿਹਾ ਹਾਦਸਾ ਹੁੰਦਾ ਉਦੋਂ ਆਪਾਂ ਵੇਖਦੇ ਵੀ ਇਹਨਾਂ ਕਿਹੜੇ ਕਿਹੜੇ ਝੰਡੇ ਗੱਡੇ ਆ ਜੀ।
ਹੂੰ
ਮੈਂ ਜ਼ਿਆਦਾਤਰ ਪੱਗ ਦੀਆਂ ਵੀਡੀਓ ਵੇਖਦਾ ਵਾਂ ਜਾਂ ਕੀ ਨਾਂ ਦੇ ਆ ਬੁਲਟ ਜਾਂ ਕੀ ਨਾਂ ਦੇ ਆ ਹੋਰ ਦੂਜਿਆਂ ਦੀਆਂ ਵੀਡੀਓ ਵੇਖਦਾ, ਬੀਰ ਰਾਮਗੜੀਆ ਹੋਣੀ।
ਅੱਛਾ,
ਮਤਲਬ ਵੀ ਇਹ ਜਿਹੜੀ ਚੀਜ਼ ਵੇਖੀ ਉਹੀ ਜ਼ਿਆਦਾ ਚੀਜ਼ਾਂ ਆਉਂਦੀਆਂ ਵਾ, ਨਾ ਆਪਾਂ ਗੰਦ ਵੇਖਿਆ ਵਾ ਅਤੇ ਨਾ ਜ਼ਿਆਦਾ ਚੀਜ਼ਾਂ ਹੀ ਆਉਂਦੀਆਂ ਵਾ।
ਕਿੱਦਾਂ ਦੇਖਦੇ ਹੋ?
ਆਪਣੇ ਕੀ ਨਾਂ ਦੇ ਸੂਰਮਿਆਂ ਤੋਂ ਦੂਰ ਹੋ ਕੇ ਅਤੇ ਕੀ ਨਾਂ ਦੇ ਜਿੱਦਾਂ ਆਹ ਟੈਂਪੂ ਜਿਹੇ ਬੜੇ ਮਸ਼ਹੂਰ ਹੋਏ ਆ, ਇਹਨਾਂ ਵੱਲ ਜ਼ਿਆਦਾ ਲੋਕ ਧਿਆਨ ਦੇਂਦੇ ਆ।
ਹੂੰ ਹੂੰ
ਤੂੰ ਵਧੀਆ ਵੀਡੀਓ ਬਣਾ ਜਾਂ ਕਿਸੇ ਨੂੰ ਕੋਈ ਜਿਹੜੀ ਸਿੱਖਿਆ ਦੇਣ ਵਾਲੀ ਵੀਡੀਓ ਉਹ ਬਣਾ, ਵਧੀਆ ਲੱਗਦੀ ਹੈ। ਪਰ ਜਦੋਂ ਇੰਨੀ ਲੱਚਰਤਾ ਫੈਲਾਵਾਂਗੇ ਤਾਂ ਕੁਛ ਨਾ ਕੋਈ ਅਸਰ ਤਾਂ ਪੈਂਦਾ ਆਪਣੇ ਬੱਚਿਆਂ 'ਤੇ।
ਹੂੰ ਇਨਫਲੂਐਂਸਰ ਜਿਹੜੇ ਅੱਜ ਕੱਲ੍ਹ ਇੰਸਟਾਗ੍ਰਾਮਾਂ ਦੇ ਉੱਤੇ ਤੁਸੀਂ ਦੇਖ ਰਹੇ ਹੋਵੋਗੇ, ਇੰਸਟਾਗ੍ਰਾਮ ਦੇ ਉੱਤੇ ਕੁੜੀਆਂ ਥੋੜ੍ਹੀਆਂ ਗਲਤ ਹੋ ਗਈਆਂ, ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਜਿਵੇਂ ਸੂਟ ਪਾਏ ਹੋਏ ਨੇ, ਸਿਰ ਤੇ ਚੁੰਨੀ, ਅੱਜ ਤੁਹਾਡੇ ਚੋਂ ਦਿਖ ਰਿਹਾ ਵੀ ਸਾਡੇ ਪਿੰਡਾਂ ਦਾ ਰਿਵਾਜ ਜਿਹੜਾ ਅੱਜ ਵੀ ਕਾਇਮ ਹੈਗਾ।
ਚੰਗੀ ਗੱਲ ਨਹੀਂ ਹੈਗੀ, ਉਹ ਸਾਨੂੰ ਪਸੰਦ ਨਹੀਂ ਹੈ ਐਸਾ ਦਾ ਕਲਚਰ।
ਅੱਛਾ।
ਨਹੀਂ ਵੀਰੇ, ਐਸਾ ਤਾਂ ਕਲਚਰ ਨਹੀਂ ਪਸੰਦ ਹੈਗਾ। ਤੇ ਆਪਾਂ ਨੂੰ ਤਾਂ ਸਿੰਪਲ ਹੀ ਪਹਿਰਾਵਾ ਅੱਛਾ ਲੱਗਦਾ ਹੈ ਤੇ ਸਿੰਪਲ ਰਹਿਣਾ ਚੰਗਾ ਲੱਗਦਾ ਤੇ ਪਿੰਡ ਦੀ ਜ਼ਿੰਦਗੀ ਵਧੀਆ ਲੱਗਦੀ ਹੈ ਸ਼ਹਿਰ ਦੀ ਜ਼ਿੰਦਗੀ ਜ਼ਿਆਦਾ ਤੋਂ। ਹਾਂ।
ਸਤਿ ਸ਼੍ਰੀ ਅਕਾਲ ਜੀ, Gabruu ਟੀਵੀ ਦੇਖ ਰਹੇ ਹੋ। Gabruu ਟੀਵੀ ਦਾ ਨਵਾਂ ਸ਼ੋਅ ਵਾਕ ਟਾਕ ਵਿਦ ਅਜੇ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ Sukhna Lake ਚੰਡੀਗੜ੍ਹ ਦੇ ਵਿੱਚ ਪਹੁੰਚੇ ਹਾਂ। ਇੱਥੇ ਦੀ ਮੰਡੀਰ ਦੇ ਨਾਲ ਕੁਝ ਫੈਮਿਲੀਜ਼ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਪੁੱਛਦੇ ਹਾਂ ਕਿ ਪੰਜਾਬ ਦੇ ਹਾਲਾਤਾਂ ਦੇ ਬਾਰੇ, ਪੰਜਾਬ ਦੀ ਕਿਹੜੀ ਗੱਲ ਉਹਨਾਂ ਨੂੰ ਵਧੀਆ ਲੱਗਦੀ ਹੈ ਤੇ ਕਿਵੇਂ ਦਾ ਲੱਗ ਰਿਹਾ ਆਪਣੀ ਫੈਮਿਲੀ ਦੇ ਨਾਲ ਇੱਥੇ ਘੁੰਮ ਕੇ। ਆਓ ਜੀ ਫਿਰ ਚੱਲਦੇ ਹਾਂ Sukhna Lake ਤੇ। ਕਿਵੇਂ ਹੋ?
ਵਧੀਆ ਛੋਟੇ ਵੀਰ, ਵਧੀਆ, ਚੜ੍ਹਦੀ ਕਲਾ।
ਕਿਵੇਂ ਲੱਗ ਰਿਹਾ ਇੱਥੇ ਆ ਕੇ ਜੀ?
ਨਹੀਂ, ਲੱਗ ਤੇ ਵਧੀਆ ਰਿਹਾ, ਵੇਖਣ ਯੋਗ ਚੀਜ਼ ਆ ਔਰ ਪਰਿਵਾਰ ਨਾਲ ਘੁੰਮਣ ਵਾਸਤੇ ਔਰ ਵਧੀਆ ਪਲੇਸ ਆ, ਜੋ ਬੱਚੇ ਬਜ਼ੁਰਗ ਸਾਰੇ ਹੀ ਵਧੀਆ ਆਨੰਦ ਲੈਣ ਡੇ ਆ।
ਹਾਂਜੀ। ਹੂੰ
ਬਸ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਵਾ, ਉਹਦੇ ਕਰਕੇ ਅਸੀਂ ਵੀ ਗਏ ਸੀ ਵਿੱਚ ਬੋਟਿੰਗ ਕਰਨ, ਪਰ ਉਹ ਆਨੰਦ ਨਹੀਂ ਮਾਣ ਸਕੇ ਅਤੇ ਜਲਦੀ ਵਾਪਸ ਆਉਣਾ ਪਿਆ ਵਾ।
ਹੂੰ ਅੱਛਾ ਜੀ। ਅੱਛਾ ਬਈ, ਅਸੀਂ ਖਾਸ ਮੁੱਦਾ ਸਾਡਾ ਅੱਜ ਇੱਦਾਂ ਦਾ ਹੈ ਵੀ ਜਿੱਦਾਂ ਇੰਸਟਾਗ੍ਰਾਮ ਦੇ ਉੱਤੇ ਕੁਛ ਥੋੜ੍ਹਾ ਜਿਹਾ ਗਲਤ ਤਰੀਕੇ ਦੇ ਨਾਲ ਪ੍ਰਟੈਂਡ ਕਰ ਰਹੇ ਨੇ, ਕੁੜੀਆਂ ਦੇ ਵੱਲੋਂ ਲਾ ਲਓ, ਮੁੰਡਿਆਂ ਦੇ ਵੱਲੋਂ ਵੀ ਲਾ ਲਓ। ਇੱਕ ਪਿੱਛੇ ਜਿਹੇ ਇਨਫਲੂਐਂਸਰ ਕਮਲ ਕੌਰ ਦਾ ਜਿਹੜਾ ਮਰਡਰ ਵੀ ਹੁੰਦਾ ਹੈ, ਜਿਸ ਤੋਂ ਬਾਅਦ ਅੰਮ੍ਰਿਤਪਾਲ ਅਤੇ ਉਹਦੇ ਸਾਥੀਆਂ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ। ਅੰਮ੍ਰਿਤਪਾਲ ਹਾਲਾਂਕਿ ਕਿਹਾ ਜਾਂਦਾ ਵੀ ਫਰਾਰ ਹੈ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਕਿ ਸੱਚੀ ਕੁੜੀਆਂ ਇਹੋ ਜਿਹਾ ਕਰ ਰਹੇ ਨੇ?
ਵੇਖ ਛੋਟੇ ਵੀਰ, ਪਹਿਲਾਂ ਤਾਂ ਮੈਂ ਤੁਹਾਨੂੰ ਬੇਨਤੀ ਇਹ ਕਰੂੰਗਾ ਕਿ ਉਹਨੂੰ ਕਮਲ ਕੌਰ ਨਾ ਕਿਹਾ ਜਾਵੇ, ਉਹਦਾ ਸਹੀ ਨਾਮ ਲਿਓ ਜੋ ਉਹਦਾ ਨਾਂ ਹੈਗਾ ਕੰਚਨ ਕੁਮਾਰੀ, ਠੀਕ ਹੈ ਜੀ।
ਜੀ।
ਕਿਉਂਕਿ ਉਹਦੇ ਪਰਿਵਾਰ ਨੂੰ, ਉਹਦੇ ਜੋ ਵੀ ਆ, ਉਹਨਾਂ ਨੂੰ ਪਤਾ ਲੱਗ ਸਕੇ ਵੀ ਸਾਡੇ ਬੱਚੀ ਨੇ ਕਿੱਡੇ ਕੁ ਝੰਡੇ ਝੁਲਾਏ ਔਰ ਕਿੱਡੇ ਕੁ ਉਹਨੇ ਨੇਕ ਕੰਮ ਕੀਤੇ ਆ, ਠੀਕ ਹੈ ਜੀ। ਔਰ ਅੰਮ੍ਰਿਤਪਾਲ ਵੇਖੋ, ਅੱਜ ਤੁਸੀਂ ਜੇ ਮੈਂ ਜਾਂ ਕੋਈ ਹੋਰ ਵੀ ਆ, ਕੋਈ ਵੀ ਆ, ਵੇਖੋ ਸਾਡੇ ਬੱਚੇ, ਬੇਟਾ ਚਾਹੇ ਬੇਟੀ, ਹਰ ਕੋਈ ਫੋਨ ਵੇਖਦਾ, ਠੀਕ ਹੈ ਜੀ।
ਹੂੰ
ਮਤਲਬ ਭੈਣ ਆ ਸਾਡੀ, ਮਾਂ ਆ, ਕਿਉਂਕਿ ਫੋਨ ਇੱਕ ਸਾਡਾ ਇਹੋ ਜਿਹਾ ਅੰਗ ਬਣ ਚੁੱਕਾ ਜੋ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਇੱਕ ਵਰਗ ਦਾ ਜਿਹੜਾ ਅੰਗ ਬਣ ਚੁੱਕਾ ਵਾ।
ਹੂੰ
ਔਰ ਜਦੋਂ ਆਪਾਂ ਫੋਨ ਖੋਲ੍ਹ ਕੇ ਵੇਖਦੇ ਹਾਂ ਤਾਂ ਅਚਨਚੇਤ ਹੀ ਇਹੋ ਜਿਹੀਆਂ ਚੀਜ਼ਾਂ ਆ ਜਾਂਦੀਆਂ। ਮੈਂ ਭੈਣ, ਮਾਂ ਅਤੇ ਬੱਚੀ ਨਾਲ ਛੱਡ ਕੇ ਮੈਂ ਆਪਣੇ ਬੇਟੇ ਨਾਲ ਵੀ ਬਹਿ ਕੇ ਉਹਦੀਆਂ ਵੀਡੀਓ ਨਹੀਂ ਵੇਖ ਸਕਦਾ, ਉਹ ਜੋ ਜਨਾਨੀ ਦੀ ਮਤਲਬ ਇਹ ਮਸ਼ਹੂਰੀ ਹੋਣ ਤੋਂ ਬਾਅਦ ਜੋ ਮੈਂ ਸਰਚ ਕੀਤਾ, ਠੀਕ ਹੈ ਜੀ।
ਹੂੰ
ਕਿਉਂਕਿ ਜਦੋਂ ਇਹੋ ਜਿਹਾ ਹਾਦਸਾ ਹੁੰਦਾ ਉਦੋਂ ਆਪਾਂ ਵੇਖਦੇ ਵੀ ਇਹਨਾਂ ਕਿਹੜੇ ਕਿਹੜੇ ਝੰਡੇ ਗੱਡੇ ਆ, ਜਿਹਦੇ ਤੋਂ ਪਤਾ ਲੱਗ ਜਾਂਦਾ ਵੀ ਮਤਲਬ ਇਹਨਾਂ ਮਤਲਬ ਸਾਡਾ ਸਮਾਜ ਇੰਨਾ ਕੁ ਗੰਦਾ ਕਰਤਾ ਵਾ। ਇਹ ਅੱਜ ਦੀ ਇਹ ਲੋੜ ਸੀ ਐਵੇਂ ਹੋਣਾ, ਬਟ ਇੱਕ ਅੰਮ੍ਰਿਤਪਾਲ ਨੇ ਕੀਤਾ ਤਾਂ ਨੇਕ ਕੰਮ ਆ, ਇੱਕ ਕੀਤਾ ਥੋੜ੍ਹਾ ਜਿਹਾ ਇਹ ਵੀ ਅਜੇ ਉਹਨੂੰ ਕੋਈ ਜ਼ਿੰਮੇਵਾਰੀ ਨਹੀਂ ਸੀ ਲੈਣੀ ਚਾਹੀਦੀ।
ਹੂੰ
ਇਵੇਂ ਦੀਆਂ ਦੋ ਚਾਰ ਹੋਰ ਸਾਫ਼ ਹੋਈਆਂ ਹੁੰਦੀਆਂ ਅਤੇ ਗੰਦ ਜਿਹੜਾ ਵਾ ਕਮ ਸੇ ਕਮ ਸਾਡੇ ਸਾਡੇ ਸਮਾਜ ਦੇ ਵਿੱਚ ਗੰਦ ਨਾ ਪਰੋਸਿਆ ਜਾਂਦਾ।
ਹੂੰ ਹੂੰ
ਫਿਰ ਹੁਣ ਕਈ ਇਸ ਚੀਜ਼ ਨੂੰ ਧਰਮ ਵੱਲ ਲੈ ਕੇ ਲੈ ਜਾਂਦੇ ਜੀ, ਉਹ ਸਿੱਖ ਧਰਮ ਦੀ ਬੱਚੀ ਨਹੀਂ ਆ।
ਹੂੰ
ਕੋਈ ਵੀ ਧਰਮ ਹੋਵੇ, ਕੋਈ ਵੀ ਵਰਗ ਹੋਵੇ, ਉਹਨੂੰ ਲਾਇਸੈਂਸ ਨਹੀਂ ਮਿਲ ਜਾਂਦਾ ਕਿ ਉਹੋ ਜਿਹੀਆਂ ਗੰਦੀਆਂ ਮੰਦੀਆਂ ਵੀਡੀਓ ਬਣਾਵੇ।
ਹੂੰ
ਕਿਉਂਕਿ ਜਦੋਂ ਇਹ ਸੋਸ਼ਲ ਮੀਡੀਆ 'ਤੇ ਆਉਂਦੇ ਆ, ਇਹ ਕਿਸੇ ਜੇ ਉਹ ਕਹਿਣ ਕਿ ਮਤਲਬ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਹੋਣੀ ਚਾਹੀਦੀ, ਮੁਸ਼ਕਲ ਤਾਂ ਹੁੰਦੀ ਕਿਉਂਕਿ ਇਹ ਸਾਰੇ ਸਮਾਜ ਨੂੰ ਪਰੋਸੀਆਂ ਜਾਂਦੀਆਂ ਚੰਗੀਆਂ ਮਾੜੀਆਂ ਚੀਜ਼ਾਂ।
ਹੂੰ ਹੂੰ
ਅਤੇ ਇਹੋ ਜਿਹੀਆਂ ਵੀਡੀਓ ਆਪਣੇ ਘਰ ਦੇ ਵਿੱਚ ਬਣਾਉਣ, ਜੋ ਮਰਜ਼ੀ ਕਰਨ, ਬਟ ਉਹਨੂੰ ਸੋਸ਼ਲ ਮੀਡੀਆ 'ਤੇ ਨਾ ਪਾਉਣ, ਫਿਰ ਸਾਰਿਆਂ ਨੂੰ ਇਤਰਾਜ਼ ਹੁੰਦਾ ਵਾ।
ਹੂੰ
ਅਤੇ ਮੇਰੇ ਖਿਆਲ ਨਾਲ ਇਸ ਕੰਮ ਦੇ ਨਾਲ ਨਕੇਲ ਪਊਗੀ, ਕਿਉਂਕਿ ਉਹਨਾਂ ਤੋਂ ਬਾਅਦ ਕਾਫੀ ਇਹੋ ਜਿਹੇ ਬੰਦੇ ਆ ਜਿਨ੍ਹਾਂ ਨੇ ਮਾਫੀ ਵੀ ਮੰਗੀ ਆ।
ਹੂੰ
ਚਲੋ ਵੇਖੋ, ਦੋ ਚੀਜ਼ਾਂ ਨਾਲ, ਜਾਂ ਤਾਂ ਪਿਆਰ ਨਾਲ ਅਤੇ ਜਾਂ ਡੰਡੇ ਨਾਲ।
ਹੂੰ
ਅਤੇ ਮੈਂ ਸੋਚਦਾ ਸ਼ਾਇਦ ਜੋ ਇਹ ਕਦਮ ਚੁੱਕਿਆ, ਸ਼ਾਇਦ ਉਸ ਚੀਜ਼ ਤੋਂ ਡਰ ਕੇ ਇਹ ਮਤਲਬ ਇਸ ਚੀਜ਼ ਤੋਂ ਪਿੱਛੇ ਹਟ ਜਾਣ ਤਾਂ ਵਧੀਆ ਗੱਲ ਆ।
ਹੂੰ
ਸਾਡੇ ਸਾਰੇ ਸਮਾਜ ਲਈ ਇਹ ਮਤਲਬ ਬੁਰੀ ਚੀਜ਼ ਸੀ ਔਰ ਅੰਮ੍ਰਿਤਪਾਲ ਨੇ ਸਹੀ ਕੰਮ ਕੀਤਾ, ਕੋਈ ਗਲਤ ਕੰਮ ਨਹੀਂ ਕੀਤਾ ਜੋ ਮੈਂ ਵੇਖਦਾ।
ਹੂੰ
ਬਾਕੀ ਆਪੋ ਆਪਣਾ ਨਜ਼ਰੀਆ, ਜਿੰਨੀਆਂ ਅੱਖਾਂ ਓਨੇ ਦੇਸ਼ ਆ।
ਹੂੰ
ਅਤੇ ਮੈਂ ਨਹੀਂ ਕਹਿੰਦਾ ਕਿ ਮੈਂ ਜੋ ਕਹਿ ਰਿਹਾ ਸਹੀ ਹੈ, ਬਟ ਜੋ ਮੈਨੂੰ ਲੱਗਦਾ, ਮੈਨੂੰ ਜੋ ਲੱਗਦਾ ਉਹ ਸਹੀ ਲੱਗਦਾ ਏ।
ਅੱਛਾ ਜੀ, ਤੁਸੀਂ ਇੱਥੇ ਆਓ, ਤੁਹਾਡਾ ਨਾਂ ਕੀ ਹੈ?
ਗੁਰਫਤਿਹ ਸਿੰਘ।
ਗੁਰਫਤਿਹ ਸਿੰਘ। ਇਹ ਕੌਣ ਨੇ?
ਮੇਰੇ ਪਾਪਾ।
ਪਾਪਾ ਜੀ ਨੇ ਤੁਹਾਡੇ। ਅੱਛਾ ਭਾਜੀ, ਤੁਸੀਂ ਵੀ ਆ ਜਾਓ। ਤੁਹਾਡਾ ਨਾਂ ਕੀ ਹੈ?
ਏਕਮਪ੍ਰੀਤ ਸਿੰਘ।
ਇਹ ਕੌਣ ਨੇ?
ਮੇਰੇ ਪਾਪਾ।
ਅੱਛਾ, ਤੁਸੀਂ ਦੋਨੋਂ ਭਰਾ ਹੋ?
ਹਾਂਜੀ।
ਇੰਸਟਾਗ੍ਰਾਮ ਯੂਜ਼ ਕਰਦੇ ਹੋ ਤੁਸੀਂ?
ਹਾਂਜੀ।
ਅੱਛਾ, ਕਿਹੜੀ ਕਲਾਸ 'ਚ ਪੜ੍ਹ ਰਹੇ ਹੋ?
ਮੈਂ ਟੈਂਥ 'ਚ।
ਟੈਂਥ 'ਚ। ਪੰਜਾਬੀ ਭਾਸ਼ਾ ਆਉਂਦੀ?
ਹਾਂਜੀ। ਹਾਂਜੀ, ਆਉਂਦੀ।
ਊੜਾ ਆੜਾ ਆਉਂਦਾ?
ਹਾਂਜੀ, ਆਉਂਦਾ ਹੀ ਹੈ।
ਅੱਛਾ, ਤੇ ਜਿੱਦਾਂ ਇੰਸਟਾਗ੍ਰਾਮ ਚਲਾਉਂਦੇ ਹੋ, ਕਿਹੋ ਜਿਹੀਆਂ ਵੀਡੀਓ ਦੇਖਦੇ ਹੋ ਉਹਦੇ ਵਿੱਚ?
ਮੈਂ ਜ਼ਿਆਦਾਤਰ ਪੱਗ ਦੀਆਂ ਵੀਡੀਓ ਵੇਖਦਾ ਵਾਂ ਜਾਂ ਕੀ ਨਾਂ ਦੇ ਆ ਬੁਲਟ ਜਾਂ ਕੀ ਨਾਂ ਦੇ ਆ ਹੋਰ ਦੂਜਿਆਂ ਦੀਆਂ ਵੀਡੀਓ ਵੇਖਦਾ, ਬੀ ਰਾਮਗੜੀਆ ਹੋਣੀ।
ਅੱਛਾ,
ਮਤਲਬ ਵੀ ਇਹ ਜਿਹੜੀ ਚੀਜ਼ ਵੇਖੀ ਉਹੀ ਜ਼ਿਆਦਾ ਚੀਜ਼ਾਂ ਆਉਂਦੀਆਂ ਵਾ, ਨਾ ਆਪਾਂ ਗੰਦ ਵੇਖਿਆ ਵਾ ਅਤੇ ਨਾ ਜ਼ਿਆਦਾ ਚੀਜ਼ਾਂ ਹੀ ਆਉਂਦੀਆਂ ਵਾ।
ਕਿੱਦਾਂ ਦੇਖਦੇ ਹੋ ਤੁਸੀਂ ਉਸ ਗੱਲ ਨੂੰ?
ਵੇਖੋ, ਗੱਲ ਤਾਂ ਉਹਨਾਂ ਦੀ ਗਲਤ ਹੈ, ਕਿਉਂ ਵੀ ਆਹ ਛੋਟੇ ਛੋਟੇ ਬੱਚੇ ਆ, ਇਹ ਵੀ ਕਈ ਵਾਰੀ ਸਾਡਾ ਫੋਨ ਵੇਖ ਕੇ ਕੀ ਨਾਂ ਦੇ ਫਿਰ ਪੁੱਛਦੇ ਆ ਕੀ ਹੁੰਦਾ, ਕਿੱਦਾਂ ਵਾ।
ਹੂੰ ਹੂੰ
ਜੇ ਵੇਖਣਗੇ, ਪੁੱਛਣਗੇ ਅਤੇ ਫਿਰ ਕੀ ਨਾਂ ਲੈਂਦੇ ਆ, ਇੱਦਾਂ ਗੰਦ ਫੈਲਦਾ ਵਾ ਅਤੇ ਨਿਆਣੇ ਨਿਆਣੇ ਵੀ ਕਿੰਨਾ ਦੇ ਗਲਤ ਪਾਸੇ ਜਾਂਦੇ ਆ ਅਤੇ ਇਹਦੇ ਨਾਲ ਪੰਜਾਬ ਦਾ ਜਿਹੜਾ ਭਵਿੱਖ ਆ ਉਹ ਧੁੰਦਲਾ ਹੋਣ ਦਿਆ ਵਾ।
ਹੂੰ ਹੂੰ ਹੂੰ
ਆਪਣੇ ਕੀ ਨਾਂ ਦੇ ਸੂਰਮਿਆਂ ਤੋਂ ਦੂਰ ਹੋ ਕੇ ਅਤੇ ਕੀ ਨਾਂ ਦੇ ਜਿੱਦਾਂ ਆਹ ਟੈਂਪੂ ਜਿਹੇ ਬੜੇ ਮਸ਼ਹੂਰ ਹੋਏ ਆ, ਇਹਨਾਂ ਵੱਲ ਜ਼ਿਆਦਾ ਲੋਕ ਧਿਆਨ ਦੇਂਦੇ ਆ।
ਹੂੰ ਹੂੰ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਹੈਗੀ ਜੇ ਸਤਾਰਾਂ ਕੁ ਸਾਲ।
ਕਿਤੇ ਨਾ ਕਿਤੇ ਤੁਸੀਂ ਇਹ ਗੱਲ ਸੋਚਦੇ ਹੋ ਜਿਹੜਾ ਉਹ ਕੁੜੀ ਦੇ ਨਾਲ ਚਲੋ ਮਰਡਰ ਕੀਤਾ, ਉਹਨੂੰ ਇੱਕ ਛੇ ਮਹੀਨੇ ਇੱਕ ਦੋ ਮਹੀਨਾ ਹੋਰ ਦੇਣਾ ਚਾਹੀਦਾ ਸੀਗਾ, ਹੋਰ ਕਹਿ ਦੇਣਾ ਚਾਹੀਦਾ ਵੀ ਚਲੋ ਜੇ ਸੁਧਰ ਜੇ ਤੇ ਕੋਈ ਗੱਲ ਨਹੀਂ।
ਇਹ ਤਾਂ ਹੁਣ ਸਾਨੂੰ ਜ਼ਿਆਦਾ ਨਹੀਂ ਜੇ ਪਤਾ ਹੈਗਾ, ਪਰ ਕਿ ਨਾ ਦੇ ਕੋਈ ਗੱਲ ਉਹਨਾਂ ਦੀ ਆਪਸ 'ਚ ਹੋਈ ਹੋਊਗੀ ਜਿਹੜਾ ਉਹਨਾਂ ਨੇ ਉਹਨਾਂ ਨੂੰ ਮਾਰਤਾ, ਜਾਂ ਉਹਨੇ ਕਿਹਾ ਹੋਊਗਾ ਮੈਂ ਨਹੀਂ ਰੋਕਣਾ, ਤਾਂ ਕਰਕੇ ਮਾਰਿਆ।
ਹੂੰ
ਹੁਣ ਜਿ ਜਿਨ੍ਹਾਂ ਨੇ ਵੀਡੀਓ ਪਾਤੀਆਂ ਜਾਂ ਕਹਿ ਤਾ ਕਿ ਅਸੀਂ ਮਾਫੀ ਮੰਗਦੇ, ਅੱਜ ਤੋਂ ਬਾਅਦ ਨਹੀਂ ਮਾਰ ਨਹੀਂ ਇਹੋ ਜਿਹੀਆਂ ਵੀਡੀਓ ਪਾਉਂਦੇ, ਉਹਨਾਂ ਨੂੰ ਕਿਸੇ ਨੇ ਕੁਝ ਕਹਿਣਾ ਹੀ ਨਹੀਂ ਹੈਗਾ। ਹੁਣ ਇੱਕ ਹੋਰ ਹੈਗੀ ਆ, ਮਤਲਬ ਵੀ ਉਹਨਾਂ ਨੂੰ ਨਾਂ ਨਹੀਂ ਚੇਤਾ ਆਉਂਦਿਆ, ਉਹਨਾਂ ਨੇ ਆਪ ਵੀਡੀਓ ਪਾਈ ਕਿ ਅਸੀਂ ਨਹੀਂ ਰੋਕਣੀ, ਅਸੀਂ ਪਾਉਣੀਆਂ ਪਾਉਣੀਆਂ ਵੀਡੀਓ ਇੱਦਾਂ ਦੀਆਂ।
ਹੂੰ ਸੁਰਲੀਨ ਕੌਰ ਦੀ ਸ਼ਾਇਦ ਗੱਲ ਕਰਦੇ ਹੋ ਤੁਸੀਂ।
ਅਤੇ ਹਾਂਜੀ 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 ਅਤੇ ਉਹਨਾਂ ਨੂੰ ਵੀ ਫਿਰ ਕਿੰਨਾ ਦੇ ਉਹ ਪਾਉਣਗੇ ਨੱਥ ਛੇਤੀ।
ਠੀਕ ਹੈ, ਠੀਕ ਹੈ। ਅੱਛਾ ਅੱਛਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਵਧੀਆ ਜੀ।
ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਗੁਰਜੀਤ ਕੌਰ।
ਤੁਹਾਡਾ ਜੀ?
ਮੇਰਾ ਜਤਿੰਦਰਪਾਲ ਸਿੰਘ ਮਝੈਲ।
ਅੱਛਾ ਜੀ, ਅੱਛਾ। ਅਸੀਂ ਨਾ ਜੀ ਇੱਥੇ, ਇੱਕ ਮਿੰਟ ਮੈਂ ਬਹਿ ਜਾਂਦਾ। ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਕੁੜੀ ਸੀਗੀ ਕਮਲ ਕੌਰ ਉਰਫ ਕੰਚਨ ਕੁਮਾਰੀ, ਜਿਹਦਾ ਬੀਤੇ ਟਾਈਮ ਦੇ ਵਿੱਚ ਮਰਡਰ ਹੁੰਦਾ ਹੈ, ਅੰਮ੍ਰਿਤਪਾਲ ਮਹਿਰੋਂ ਹੋਰਾਂ ਨੇ ਜ਼ਿੰਮੇਵਾਰੀ ਲਿੱਤੀ ਉਹਦੀ।
ਹੂੰ ਹੂੰ ਜੀ ਜੀ।
ਸਭ ਤੋਂ ਪਹਿਲਾਂ ਤਾਂ ਤੁਸੀਂ ਕਿਵੇਂ ਦੇਖਦੇ ਹੋ ਉਹਨੂੰ?
ਮੈਂ ਤਾਂ ਇਹੀ ਕਹੂੰਗਾ, ਅੰਮ੍ਰਿਤਪਾਲ ਮਹਿਰੋਂ ਨੇ ਬਹੁਤ ਵਧੀਆ ਕੰਮ ਕੀਤਾ, ਕਿਉਂਕਿ ਆਪਣੀ ਸਾਡੀ ਸੱਭਿਆ ਦੇ ਵਿੱਚ ਇਹ ਜਿਹੜਾ ਗੰਦ ਉਹਨੇ ਪਾਇਆ ਸੀ, ਇਹ ਨਹੀਂ ਹੈਗਾ।
ਹੂੰ ਹੂੰ
ਠੀਕ ਹੈ ਨਾ? ਤੂੰ ਵਧੀਆ ਵੀਡੀਓ ਬਣਾ ਜਾਂ ਕਿਸੇ ਨੂੰ ਕੋਈ ਜਿਹੜੀ ਸਿੱਖਿਆ ਦੇਣ ਵਾਲੀ ਵੀਡੀਓ ਉਹ ਬਣਾ, ਵਧੀਆ ਲੱਗਦੀ ਹੈ। ਪਰ ਜਦੋਂ ਇੰਨੀ ਲੱਚਰਤਾ ਫੈਲਾਵਾਂਗੇ ਤਾਂ ਕੁਛ ਨਾ ਕੋਈ ਅਸਰ ਤਾਂ ਪੈਂਦਾ ਆਪਣੇ ਬੱਚਿਆਂ 'ਤੇ।
ਹੂੰ ਅੱਛਾ, ਉਹਨਾਂ ਨੇ ਨੇ ਹੋਰ ਦੋ ਤਿੰਨ ਕੁੜੀਆਂ ਨੂੰ ਕਹਿ ਦਿੱਤਾ, ਦੀਪਿਕਾ ਲੂਥਰਾ ਇੱਕ, ਇੱਕ ਕੁੜੀ ਪ੍ਰੀਤ ਜੱਟੀ ਹੈ, ਉਹਨਾਂ ਨੇ ਮਾਫੀ ਦੀਆਂ ਵੀਡੀਓ ਪਾਤੀਆਂ, ਉਹਨਾਂ ਨੂੰ ਸਰਕਾਰ ਦੇ ਵੱਲੋਂ ਜਿਹੜੀ ਸਿਕਿਉਰਿਟੀ ਵੀ ਦੇ ਦਿੱਤੀ ਗਈ ਹੈ।
ਤਾਂ ਮੈਂ ਬਹੁਤ ਵਧੀਆ ਕੀਤਾ ਉਹਨੇ। ਹੂੰ ਹੂੰ ਹਾਂ ਹਾਂ ਹੂੰ ਹੂੰ
ਸਭ ਤੋਂ ਪਹਿਲਾਂ ਤੇ ਵੀ ਇੱਕ ਘਰ ਦੇ ਵਿੱਚ ਕਿਹੋ ਜਿਹਾ ਅਸਰ ਜਾਂਦਾ, ਜਾਂ ਫਿਰ ਆਪਣੇ ਬੱਚਿਆਂ ਨੂੰ ਅਸੀਂ ਦੱਸਦੇ ਹਾਂ ਵੀ ਤੂੰ ਆਹ ਚੀਜ਼ ਦੇਖਣੀ ਆ, ਆਹ ਚੀਜ਼ ਨਹੀਂ ਦੇਖਣੀ, ਪਰ ਆਪਣੇ ਦੱਸਣ ਤੋਂ ਬਾਵਜੂਦ ਆਪਾਂ ਕਦੇ ਮੋਬਾਇਲ ਚੱਕ ਕੇ ਨਹੀਂ ਬੱਚਿਆਂ ਦਾ ਚੈੱਕ ਕੀਤਾ ਕਿ ਉਹ ਦੇਖ ਕੀ ਰਹੇ ਨੇ ਅਸਲ ਦੇ ਵਿੱਚ।
ਤੁਸੀਂ ਇਹ ਦੇਖੋ ਨਾ, ਹਰ ਔਨਲਾਈਨ ਪੜ੍ਹਾਈਆਂ ਹੋ ਗਈਆਂ, ਜਦੋਂ ਬੱਚਾ ਪੜ੍ਹਦਾ ਵੀ ਵਿੱਚ ਕੋਈ ਨਾ ਕੋਈ ਐਡ ਹੀ ਇੱਦਾਂ ਦੀ ਆ ਜਾਂਦੀ ਹੈ ਕਿ ਚਲੋ ਸਿਰ ਨੀਵਾਂ ਹੋ ਜਾਂਦਾ।
ਹਾਂਜੀ। ਹੂੰ ਹੂੰ
ਠੀਕ ਹੈ। ਬਾਕੀ ਆ ਤੁਸੀਂ ਲੁਥਰਾ ਦੀ ਗੱਲ ਕਰਦੇ ਹੋ, ਛੇ ਗਨਮੈਨ ਮਿਲ ਗਏ ਨੇ ਉਹਨੂੰ, ਘਰ ਦੇ ਬਾਹਰ ਉਹ ਸਾਰੀ ਉਹਦੇ ਉਹ ਕਰਤੀ, ਹਾਂ ਪੁਲਿਸ ਖੜ੍ਹੀ ਕਰਤੀ।
ਹੂੰ ਪੁਲਿਸ ਖੜੀ ਕਰਤੀ, ਹਾਂਜੀ।
ਇਹ ਦੱਸੋ, ਉਹਨੂੰ ਬੁਲਾ ਕੇ ਸਮਝਾਉਣਾ ਚਾਹੀਦਾ ਸੀ ਵੀ ਇਹ ਕੰਮ ਗਲਤ ਆ, ਤੂੰ ਆਪਣਾ ਅਕਾਊਂਟ ਡਿਲੀਟ ਕਰ।
ਉਹਨੇ ਕਰਤਾ ਹੀ, ਬੰਦ ਕਰਤਾ।
ਅਤੇ ਹਾਂ, ਅਤੇ ਸਮਝਾਉਣਾ ਚਾਹੀਦਾ ਜਾਂ ਸਿਕਿਉਰਿਟੀ ਦੇ ਕੇ ਹੱਲਾਸ਼ੇਰੀ ਦੇਣ ਵਾਲਾ ਹੀ ਕੰਮ ਆ ਨਾ।
ਹਾਂਜੀ
ਹੂੰ ਹੂੰ
ਹਾਂਜੀ ਹਾਂਜੀ। ਤੇ ਇਹ ਤੁਸੀਂ ਇਹ ਤੁਸੀਂ ਜਿੱਦਾਂ ਇੱਕ ਇਹ ਕੁੜੀ ਹੋ ਤੁਸੀਂ, ਤੇ ਚਲੋ ਤੁਹਾਡੀ ਉਮਰ ਵੀ ਇੰਨੀ ਹੋ ਗਈ ਹੈ, ਤੁਸੀਂ ਮੈਨੂੰ ਇਸ ਦੇ ਬਾਰੇ ਦੱਸੋ ਵੀ ਇਹ ਚਲੋ ਘਰ ਦੀਆਂ ਮਜਬੂਰੀਆਂ ਵੀ ਹੋਣਗੀਆਂ ਕਿਸੇ ਦੀਆਂ, ਵੀ ਆਪਾਂ ਉਹਨੇ ਅਗਲੀ ਨੇ ਕਮਾਈ ਦਾ ਸਾਧਨ ਬਣਾਤਾ ਚਲੋ ਆਪਣਾ ਕੰਚਨ ਕੁਮਾਰੀ ਕੁ- ਅਹ ਉਰਫ ਕਮਲ ਕੌਰ ਨੇ, ਤੇ ਤੁਹਾਨੂੰ ਕੀ ਲੱਗਦਾ ਵੀ ਇਹ ਜ਼ਰੂਰੀ ਇਹੀ ਸੀਗਾ ਜਾਂ ਕੁਝ ਹੋਰ ਵੀ ਕਰ ਸਕਦੇ? ਜਿੱਦਾਂ ਹੁਣ ਤੁਸੀਂ ਪੰਜਾਬੀ ਸੂਟ ਪਾਇਆ ਹੋਇਆ, ਸਿਰ ਤੇ ਚੁੰਨੀ ਲੈ, ਹਾਂਜੀ।
ਹਾਂਜੀ, ਬਥੇਰੇ ਜੀ ਕੰਮ ਹੋ ਸਕਦੇ ਆ, ਜ਼ਰੂਰੀ ਨਹੀਂ ਹੈ। ਲੋਕ ਤਾਂ ਆਪਣਾ ਕਹਿੰਦੇ ਕਿ ਸਾਡੇ ਫੋਲੋਵਰ ਵੱਧ ਜਾਣ, ਸਾਡਾ ਕੁਛ ਹੋਵੇ, ਬਸ ਆਪਣਾ ਇੱਕ ਉਹਨਾਂ ਨੂੰ ਇੱਕ ਵਾਰੀ ਫੋਲੋਵਰ ਵੱਧ ਜਾਣ, ਉਹਨਾਂ ਨੂੰ ਸ਼ੌਂਕ ਪੈਦਾ ਹੋ ਜਾਂਦਾ ਕਿ ਅਸੀਂ ਇਹ ਕੰਮ ਕਰੀਏ, ਬਸ ਉਹਨਾਂ ਨੂੰ ਸ਼ੌਂਕ ਹੋ ਜਾਂਦਾ, ਹੋਰ ਤਾਂ ਕੋਈ ਨਹੀਂ ਇੱਦਾਂ ਦਾ ਹੁੰਦਾ।
ਹੂੰ ਹੂੰ ਅੱਛਾ, ਤੁਹਾਨੂੰ ਤੁਹਾਡੇ ਹਿਸਾਬ ਦੇ ਨਾਲ ਜੋ ਹੋਇਆ ਉਹ ਸਹੀ ਹੋਇਆ ਜਾਂ ਗਲਤ?
ਬਿਲਕੁਲ ਸਹੀ ਹੋਇਆ ਜੀ।
ਅੱਛਾ, ਤੁਸੀਂ ਅੰਮ੍ਰਿਤਪਾਲ ਮਹਿਰੋਂ ਹੋਰਾਂ ਦੇ ਨਾਲ ਹੋ?
ਬਿਲਕੁਲ ਨਾਲ ਆ ਜੀ, ਬਿਲਕੁਲ ਨਾਲ ਆ।
ਹਾਂਜੀ, ਅਸੀਂ ਸ਼੍ਰੀ ਸਾਹਿਬ ਵੀ ਪਾਇਆ ਹੋਇਆ, ਉਹਨਾਂ ਦੇ ਨਾਲ ਹੀ ਆ।
ਅੱਛਾ ਜੀ, ਅੱਛਾ। ਜਿੱਦਾਂ ਉਹਨਾਂ ਦੇ ਇਹ ਜਿਹੜੇ ਸਾਥੀ ਗ੍ਰਿਫਤਾਰ ਹੋ ਗਏ ਨੇ, ਚਲੋ ਉਹਨਾਂ ਨੇ ਦੱਸਿਆ ਵੀ ਆ ਇਸ ਕਰਕੇ ਅਸੀਂ ਉਹਨੂੰ ਪਹਿਲਾਂ ਸਮਝਾਇਆ ਵੀ ਸੀਗਾ, ਫਿਰ ਉਹਨੇ ਆਹ ਕੀਤਾ ਜੋ ਕੁਛ ਵੀ ਕੀਤਾ, ਫਿਰ ਉਸ ਤੋਂ ਬਾਅਦ ਜੋ ਵੀ ਹੋਇਆ ਉਹ ਸਾਰਿਆਂ ਨੂੰ ਪਤਾ ਹੀ ਹੈ।
ਹੂੰ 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 ਹੂੰ
ਜਿਹੜੀ ਆਉਣ ਵਾਲੀ ਪੀੜ੍ਹੀ ਜਿਹੜੀ ਇੰਸਟਾਗ੍ਰਾਮ ਦੇ ਉੱਤੇ, ਜਿੱਦਾਂ ਹੁਣ ਇਹ ਤੁਹਾਡੇ ਵੀ ਬੱਚੇ ਹੋਣਗੇ, ਉਹ ਵੀ ਯੂਜ਼ ਕਰਦੇ ਹੋਣਗੇ, ਕਿਤੇ ਨਾ ਕਿਤੇ ਇਹ ਮਾਂ ਪਿਓ ਦੀ ਗਲਤੀ ਰਹਿ ਜਾਂਦੀ ਹੈ ਜਾਂ ਫਿਰ ਮਾਂ ਪਿਓ ਦੀ ਗਲਤੀ ਨਹੀਂ ਹੁੰਦੀ, ਬੱਚਿਆਂ ਦੀ ਗਲਤੀ ਹੁੰਦੀ ਹੈ ਵੀ ਉਹਨਾਂ ਨੂੰ ਸਿਖਾਉਣ ਦੇ ਬਾਵਜੂਦ ਵੀ ਉਹ ਇਹੋ ਜਿਹੀਆਂ ਚੀਜ਼ਾਂ ਦੇ ਵੱਲ ਜ਼ਿਆਦਾ ਵੱਧਦੇ ਨੇ ਦੇਖਣ ਵਾਸਤੇ।
ਦੇਖੋ, ਜਿਹੜੀ ਚੀਜ਼ ਨੂੰ ਕੋਈ ਬੈਨ ਹੁੰਦਾ ਜਾਂ ਹੁੰਦਾ ਨਾ, ਨਾ ਦੇਖੋ, ਜਾਂ ਲਿਖਿਆ ਹੁੰਦਾ ਏਟੀਨ ਤੋਂ ਘੱਟ ਤੁਸੀਂ ਨਹੀਂ, ਅਤੇ ਉਹ ਫਿਰ ਬੰਦਾ ਦੇਖਦਾ ਮੈਂ ਖੋਲ੍ਹ ਕੇ ਦੇਖਿਆ ਇਹ 'ਚ ਹੈ ਕੀ ਹੈ।
ਹੂੰ ਹਾਂਜੀ।
ਠੀਕ ਹੈ ਨਾ? ਤਾਂ ਬਾਕੀ ਹੈ ਤਾਂ ਗਲਤੀ ਹੈ ਜੀ, ਜੋ ਵੀ ਚੱਲਦਾ ਪਿਆ। ਹੂੰ ਹੂੰ
ਹੂੰ ਚਲੋ ਬਹੁਤ ਧੰਨਵਾਦ ਜੀ, ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਫਤਿਹ।
ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਦਾ ਲੱਗ ਰਿਹਾ ਜੀ ਇੱਥੇ ਆ ਕੇ ਫਿਰ?
ਸਤਿ ਸ੍ਰੀ ਅਕਾਲ ਜੀ। ਬਹੁਤ बढ़िया लग रहा है भाई जी।
ਗਰਮੀ ਦਾ ਮਾਹੌਲ ਆ, ਕਿਵੇਂ ਦਾ ਲੱਗਿਆ ਲੇਕ ਦਾ ਵਿਊ ਤੇ?
ਉਹ ਬਹੁਤ बढ़िया, ਗਰਮੀ ਗੁਰਮੀ ਤਾਂ ਇਹ ਚੱਲਦੀ ਰਹਿੰਦੀ ਹੈ ਯਾਰ।
ਅੱਛਾ ਜੀ, ਕਿਹਦੇ ਨਾਲ ਆਏ ਹੋਏ ਹੋ ਇੱਥੇ?
ਉਹ ਐਵੇਂ ਕੈਥਲ ਦੇ ਆਏ हैं यार, हरियाणा।
ਅੱਛਾ, ਕਿਸ ਨਾਲ ਆਏ, ਫੈਮਿਲੀ ਤੋਂ ਆਏ?
हाँ, फैमिली है भाई, माता जी हैं, मौसी जी है, मिसिज हैं, भाई हैं।
ਕੌਣ ਕੌਣ ਆ ਰੱਖਿਆ ਜੀ? ਅੱਛਾ ਜੀ, ਅੱਛਾ ਜੀ, ਇਹਨਾਂ ਨੂੰ ਪੁੱਛ ਲਈਏ ਕਿਵੇਂ ਦਾ ਲੱਗਿਆ ਫਿਰ?
हाँ जी। हाँ, पूछिए, क्यों नहीं।
ਸਤਿ ਸ਼੍ਰੀ ਅਕਾਲ, ਨਮਸਤੇ ਜੀ।
नमस्ते हो गई।
ਕਹਾਂ ਸੇ ਹੋਈ?
वहाँ मैं कैथल से जी।
ਕੈਥਲ ਤੋਂ।
हाँ,
ਕਿਵੇਂ ਦਾ ਲੱਗਿਆ ਜੀ, ਕਹਾਂ ਕੈਸਾ ਲਗਾ ਆਪਕੋ ਯਹਾਂ ਪੇ ਆਕੇ?
पूरा अच्छा लगे मोल।
बढ़िया ही।
जमे बढ़िया बढ़िया जमा बढ़िया।
ਅੱਛਾ ਜੀ, ਮੁੰਡਾ ਠੀਕ ਹੈ ਤੁਹਾਡਾ? ਵਧੀਆ।
हाँ, और मेरे बेटा जमे बढ़िया जमे जमे घना बढ़िया, बहुत घना प्यारा जमे घना प्यारा मेरे बेटा मन।
अच्छा, कितना को प्यार आई ਹੋਈ ਗੱਲ? घना प्यार। जब जब भाई छोटा हुआ था कितनी की शरारतें करे करा था?
ये बहुत बहुत करे करता, हाँ, ज्यादा करे करता।
<laughs> ਅੱਛਾ ਜੀ, ਅ- ਇਹ ਕੌਣ ਨੇ?
हम्म यह मेरी बहन है।
ਬਹਿਣ, ਸਗੀ ਭੈਣ ਹੈ ਜੀ?
हाँ, सगी।
ਅੱਛਾ, ਤੁਸੀਂ ਲਵੇ ਆਏ ਹੋ। ਤੁਹਾਡਾ ਨਾਂ ਕੀ ਹੈ ਜੀ?
मेरा नाम रोशनी है भाई।
ਹਾਂਜੀ।
रोशनी।
ਅੱਛਾ ਜੀ, ਬੜੇ ਹੋ ਛੋਟੇ ਹੋ?
बड़ी है।
ਬੜੀ।
हाँ,
ਠੀਕ ਹੈ। ਇਹ ਇਹ ਭੈਣ ਕਿੰਨੀ ਕੁ ਸ਼ਰਾਰਤੀ ਸੀ ਬਚਪਨ में?
बहुत शरारती थी यार, छोटी थी बहुत।
अच्छा, बहुत ज्यादा। कोई एक शरारत ऐसी याद हो आपको जो बता सको मनु?
हम्म <laughs> बस के बताऊंगी मैं। रुखों पे चढ़ गए, डाले पे चढ़ गए, कड़ी चढ़ गए।
<laughs> हाँ।
हाँ, बस यहीं से वो मोहल्ले काम थे जी।
हाँ,
और थम पिंड में रह रहे हो, शहर में रह रहे हो?
ना, पिंड में।
पिंड में।
हम्म।
और शहर का आगा माहौल कैसा लगा था?
बहुत बढ़िया लग गया, जब बढ़िया लग गया।
बढ़िया लगा। अच्छा, जो अ, बहू आ रखी है हमारी।
हाँ, या बहू है मेरे बेटे किसकी। हाँ, ना ना ना, तंग नहीं करती।
अच्छा, ਤੰਗ तो नहीं करती है? ਆ ਤੁਸੀਂ ਆਇਓ, ਲਵੇ ਆਇਓ।
हाँ ना ना, तंग नहीं करती।
ਆ-
हाँ, इसे के ले ले, इसे पूछ ले।
ਹਾਂਜੀ ਹਾਂਜੀ, ਤੁਹਾਡਾ ਨਾਂ ਕੀ ਹੈ ਜੀ?
हाँ ना।
ਸ਼ਕੁਨ।
ਅੱਛਾ, ਹਰਿਆਣਵੀ ਬੋਲ ਰਹੇ ਹੋ ਜਾਂ ਪੰਜਾਬੀ?
ਹਾਂਜੀ। ਦੋਨੋਂ।
ਕਹਾਂ ਸੇ ਆਪ?
ਕੈਥਲ ਸੇ।
ਕੈਥਲ ਦੇ ਹੀ।
ਹਾਂਜੀ।
ਅੱਛਾ, ਕਿੱਦਾਂ ਦਾ ਲੱਗਿਆ ਜੀ ਇੱਥੇ ਆ ਕੇ ਫਿਰ?
ਵਧੀਆ ਲੱਗਿਆ ਵੀਰੇ, ਵਧੀਆ ਲੱਗਿਆ ਜੀ।
ਵਧੀਆ ਲੱਗਿਆ। ਅੱਛਾ, ਇੱਥੇ ਲਵੇ ਆਓ ਥੋੜਾ ਜਿਹਾ। ਆਹ ਤੁਹਾਡੇ ਸੱਸ ਖੜੇ ਨੇ, ਇੱਕ ਮਾਸੀ ਸੱਸ ਖੜੇ ਨੇ, ਕਿਹੜੇ ਵਧੀਆ ਨੇ ਇਹਨਾਂ ਚੋਂ?
ਦੋਨੋਂ ਹੀ।
ਨਹੀਂ, ਇੱਕ ਦੱਸੋ, ਇੱਕ ਜਿਹੜੇ ਜ਼ਿਆਦਾ ਵਧੀਆ ਹੁੰਦੇ ਨੇ।
ਨਹੀਂ, ਦੋਨੋਂ ਵਧੀਆ। ਇਹ ਨਾ ਜੀ ਨਾ, ਕੋਈ ਫਰਕ ਨਹੀਂ ਹੈਗਾ, ਦੋਵੇਂ ਵਧੀਆ ਨੇ।
ਅੱਛਾ, ਬੜੀਆ ਜੀ। ਇਹ ਇੱਕ ਉਹ ਕਹਿੰਦੇ ਸੱਸਾਂ ਥੋੜੀਆਂ ਹੀ ਖਰਾਬ ਹੁੰਦੀਆਂ ਨੇ, ਹੈਗੀ ਤੇ ਨਹੀਂ ਕੋਈ?
ਹਾਂਜੀ, ਦੋਵੇਂ। ਨਾ ਨਾ ਜੀ ਨਾ, ਨਹੀਂ ਜੀ, ਨਹੀਂ ਜੀ, ਐਸਾ ਐਸੀ ਕੋਈ ਗੱਲ ਨਹੀਂ ਜੀ।
ਇਹ ਕਿ ਕਿਤੇ ਕੈਮਰੇ ਦੇ ਡਰ ਤੋਂ ਤਾਂ ਨਹੀਂ ਕਹੇ?
ਨਾ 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 ਵੀਰੇ ਨਾ, ਕੈਮਰੇ ਦਾ ਡਰ ਹੁੰਦਾ ਤਾਂ ਨਾਲ ਨਹੀਂ ਆਣਾ ਸੀ।
ਅੱਛਾ, ਇਹ ਇੱਕ ਨਾ ਹੋਰ ਇਨਫਲੂਐਂਸਰ ਜਿਹੜੇ ਅੱਜ ਕੱਲ੍ਹ ਇੰਸਟਾਗ੍ਰਾਮਾਂ ਦੇ ਉੱਤੇ ਤੁਸੀਂ ਦੇਖ ਰਹੇ ਹੋਵੋਗੇ, ਇੰਸਟਾਗ੍ਰਾਮ ਦੇ ਉੱਤੇ ਕੁੜੀਆਂ ਥੋੜ੍ਹੀਆਂ ਗਲਤ ਹੋ ਗਈਆਂ, ਉਹਨੂੰ ਕਿਵੇਂ ਦੇਖਦੇ ਹੋ?
ਹਾਂ।
ਕਿਉਂਕਿ ਤੁਸੀਂ ਜਿਵੇਂ ਸੂਟ ਪਾਏ ਹੋਏ ਨੇ, ਸਿਰ ਤੇ ਚੁੰਨੀ, ਅੱਜ ਤੁਹਾਡੇ ਚੋਂ ਦਿਖ ਰਿਹਾ ਵੀ ਸਾਡੇ ਪਿੰਡਾਂ ਦਾ ਰਿਵਾਜ ਜਿਹੜਾ ਅੱਜ ਵੀ ਕਾਇਮ ਹੈਗਾ, ਉਹ ਕਿਤੇ ਨਾ ਕਿਤੇ ਅੱਜ ਕੱਲ੍ਹ ਦੀ ਪੀੜ੍ਹੀ ਦੇ ਵਿੱਚ ਘਟਦਾ ਜਾਂਦਾ, ਇਸ ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਉਹ ਵੀਰੇ ਚੰਗ ਚੰਗੀ ਗੱਲ ਨਹੀਂ ਹੈਗੀ, ਉਹ ਸਾਨੂੰ ਪਸੰਦ ਨਹੀਂ ਹੈ ਐਸਾ ਦਾ ਕਲਚਰ।
ਅੱਛਾ,
ਨਹੀਂ ਵੀਰੇ, ਐਸਾ ਤਾਂ ਕਲਚਰ ਨਹੀਂ ਪਸੰਦ ਹੈਗਾ ਤੇ ਆਪਾਂ ਨੂੰ ਤਾਂ ਸਿੰਪਲ ਹੀ ਪਹਿਰਾਵਾ ਅੱਛਾ ਲੱਗਦਾ ਹੈ ਤੇ ਸਿੰਪਲ ਰਹਿਣਾ ਚੰਗਾ ਲੱਗਦਾ ਤੇ ਪਿੰਡ ਦੀ ਜ਼ਿੰਦਗੀ ਵਧੀਆ ਲੱਗਦੀ ਹੈ ਸ਼ਹਿਰ ਦੀ ਜ਼ਿੰਦਗੀ ਜ਼ਿਆਦਾ ਤੋਂ।
ਇੱਕ ਅੱਛਾ ਅੱਛਾ ਜੀ।
ਹਾਂ, ਵੈਸੇ ਘੁੰਮਣ ਫਿਰਨ ਨੂੰ ਆਏ ਆ ਤਾਂ ਚੰਗਾ ਲੱਗਿਆ।
ਇੱਕ ਇੱਕ ਜਿਹੜਾ ਉਹ ਕੁੜੀ ਜਿਹੜੀ ਪਿੱਛੇ ਜਿਹੇ ਜਿਹਦਾ ਕਤਲ ਹੋ ਗਿਆ, ਉਹ ਕਮਲ ਕੌਰ ਦਾ, ਇੰਸਟਾਗ੍ਰਾਮ ਤੇ ਸੀਗੀ, ਉਹ ਤੁਹਾਨੂੰ ਕੀ ਲੱਗਦਾ ਉਹ ਸਹੀ ਹੋਇਆ ਜਾਂ ਗਲਤ ਹੋਇਆ?
ਹਾਂਜੀ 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 ਹਾਂ। ਨਹੀਂ, ਗਲਤ ਹੋਇਆ ਵੀਰੇ।
ਆਓ ਜੀ, ਆਪਾਂ ਚੱਲਦੇ ਹਾਂ। ਭਾਈ ਜੀ, ਤੁਸੀਂ ਦੱਸੋ, ਇੰਸਟਾਗ੍ਰਾਮ ਦੇ ਉੱਤੇ ਜਿਵੇਂ ਅੱਜ ਕੱਲ੍ਹ ਕੁੜੀਆਂ ਲੱਚਰਤਾ ਫੈਲਾ ਰਹੀਆਂ ਨੇ, ਜਿਵੇਂ ਲੋਕ ਕਹਿ ਰਹੇ ਨੇ ਇੰਸਟਾਗ੍ਰਾਮ ਦੇ ਉੱਤੇ, ਫਿਰ ਇੱਕ ਕੁੜੀ ਕਮਲ ਕੌਰ ਜਿਹਦਾ ਕਤਲ ਵੀ ਹੁੰਦਾ ਪੰਜਾਬ ਦੇ ਵਿੱਚ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
भाई साहब, पता क्या बात है, हर इंसान को पैसा चाहिए, वो किसी जरिए कमा रहे हो, वो ये नहीं देख रहे भाई किसी के बच्चा, किसी का फैमिली, वो उसको इंस्टाग्राम को देख रहा है, वो उस पर क्या प्रभाव पड़ेगा, वो अपने फॉलोअर बढ़ा रहा, फॉलोअर बढ़ाने के चक्कर में अपने पैसे कमा रहा।
ਹੂੰ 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 ਹੂੰ
चलो वो उसकी ज़िंदगी थी और उन्हें पता नहीं क्या कराया क्या नहीं करा, उसके हम ज़्यादा गहराई में जाना नहीं जानते यार।
ਹੂੰ। ਪਰ ਥਰ ਤੇ ਕੀ ਲਗਾ ਜੀ, ਜਿਸ ਤਰ੍ਹਾਂ ਅ, ਅੱਜ ਕੱਲ੍ਹ ਕੀ ਜਿਹੜੀਆਂ ਕੁੜੀਆਂ ਆਪਣੇ ਸੱਭਿਆਚਾਰ ਤੇ ਹਟਕਾ, ਅ, ਜੋ ਜਿਹੜਾ ਅੰਗਰੇਜ਼ਾਂ ਦਾ ਸੱਭਿਆਚਾਰ ਅਪਣਾਉਂਦੀਆਂ ਜਾ ਰਹੀਆਂ ਨੇ, ਕਈ ਨਾ ਕਿਤੇ ਨਾ ਕਿਤੇ ਤਾਂ ਚਲੋ ਇਹ ਵੀ ਗੱਲ ਆ ਵੀ ਕੁੜੀਆਂ ਨੂੰ ਫਰੀਡਮ ਮਿਲਣੀ ਚਾਹੀਦੀ ਹੈ, ਵੀ ਕੁੜੀਆਂ ਦਾ ਵੀ ਹੱਕ ਆ ਜਿਵੇਂ ਦਾ ਉਹਨਾਂ ਨੇ ਜਿਉਣਾ ਵੀ ਕੋਈ ਗੱਲ ਨਹੀਂ, ਪਰ ਸਮਾਜ ਦੇ ਵਿੱਚ ਜਿਹੜਾ ਉਹਦਾ ਅਸਰ ਜਾਂਦਾ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
मैं तो उन मेरी छोटी बहना ने भी और बड़ी बहना ने भी यह बात कहना चाहूँ, करो हर चीज़ करने का हक है हर इंसान को, जीने का हक है, पहनने का हक है, ओढ़ने का हक है। सिर्फ अपने माता पिता का नहीं, एक बार सोच के देखो भाई अपने माता पिता ने किस ख्वाहिश के लिए तुम पैदा करे हो, क्या अपने माता पिता क्या देखना चाहो, आपको बड़ा अफसर देखना चाहो, आप किस लेवल पर आएंगे?
ਹੂੰ Okay okay okay.
देखो, अपनी अपनी राय की बात।
ਧੰਨਵਾਦ ਜੀ।
Thank you.
ਆਜੋ ਜੀ, ਆਪਾਂ ਅੱਗੇ ਵੱਲ ਵੱਧਦੇ ਹਾਂ ਤੇ ਦੇਖਦੇ ਹਾਂ। Sukhna Lake ਦੇ ਉੱਤੇ ਪਹੁੰਚੇ ਤੇ ਅੱਜ ਅਸੀਂ ਕੰਚਨ ਕੁਮਾਰੀ ਉਰਫ ਕਮਲ ਕੌਰ ਹੋਰਾਂ ਦੇ ਇਨਫਲੂਐਂਸਰਾਂ ਦੇ ਬਾਰੇ ਗੱਲਾਂ ਬਾਤਾਂ ਕੀਤੀਆਂ ਆਮ ਪਬਲਿਕ ਦੇ ਨਾਲ। ਕੁਝ ਲੋਕ ਇਸ ਦੇ ਮੁੱਦੇ ਦੇ ਉੱਤੇ ਬੋਲਣਗੇ ਤੇ ਬੋਲੇ ਵੀ, ਉਹਨਾਂ ਨੇ ਆਪਣੇ ਆਪਣੇ ਜਿਹੜੇ ਚਰਚਾ ਕੀਤਾ ਇਸ ਮੁੱਦੇ ਦੇ ਉੱਤੇ, ਤੇ ਕਈਆਂ ਨੇ ਇਸ ਮੁੱਦੇ ਤੇ ਗੱਲਬਾਤ ਕਰਨ ਤੋਂ ਸਾਨੂੰ ਇਨਕਾਰ ਕਰਤਾ। ਜੇਕਰ ਤੁਹਾਡੇ ਕੀ ਓਪੀਨੀਅਨ ਨੇ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਕੈਮਰਾ ਪਰਸਨ ਦਲਜੀਤ ਦੇ ਨਾਲ ਮੈਂ ਅਜੇ, ਧੰਨਵਾਦ।